ਲਓ ਜੀ, ਸ਼ੁਰੂ ਕਰਨੇ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਅਸੀਂ ਬਣਾਉਣ ਚੱਲੇ ਹਾਂ ਫਨੀ Fascicolo Sanitario elettronico। ਇਹ ਜਿਹੜੇ ਲੋਂਬਰਦੀਆ ਵਿੱਚ ਰਹਿੰਦੇ ਨੇ, ਉਹਨਾਂ ਵਾਸਤੇ ਵੀਡੀਓ ਵੇ। ਉਹ ਘਰ ਬੈਠ ਕੇ ਕਿੱਦਾਂ ਆਪਣੇ ricette ਜਿਹੜਾ ਡਾਕਟਰ ਨੇ ਬਣਾਏ ਨੇ ਤੁਹਾਨੂੰ, ਜਾਂ ਤੁਸੀਂ ਕੋਈ ਵੀ ਬਲੱਡ ਟੈਸਟ ਜਾਂ ਹੋਰ ਕੋਈ ਵੀ ਟੈਸਟ ਕਰਾਏ ਨੇ ਮੈਡੀਕਲ, ਉਹਦੀਆਂ ਰਿਪੋਰਟਾਂ ਅੱਜ ਦੀਆਂ ਨਹੀਂ, ਨਾ ਕਿ ਇੱਕ ਮਹੀਨੇ ਪਹਿਲੇ ਦੀਆਂ, ਤੁਹਾਡੀਆਂ ਦਸ ਸਾਲ ਪੁਰਾਣੀਆਂ ਤੁਸੀਂ ਆਪਣੀਆਂ ਬਲੱਡ ਬਲੱਡ ਦੀਆਂ ਰਿਪੋਰਟਾਂ ਜਾਂ ਹੋਰ ਵੀ ਕੋਈ ਚੈੱਕਅਪ ਕੀਤਾ ਮੈਡੀਕਲ, ਸਾਰਾ ਕੁਝ ਤੁਸੀਂ ਇੱਥੇ ਕੱਢ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਆਪਣਾ ਡਾਕਟਰ ਵੀ ਚੇਂਜ ਕਰ ਸਕਦੇ ਹੋ, ਪਲੱਸ ਤੁਸੀਂ ਇੱਥੋਂ ਆਨਲਾਈਨ ਅਪੋਇੰਟਮੈਂਟ ਵੀ ਬੁੱਕ ਕਰ ਸਕਦੇ ਹੋ। ਇਹ ਸਾਰਾ ਕੁਝ ਕਿੱਦਾਂ ਕਰਨਾ ਹੈ, ਇਹਦੇ ਲਈ ਤੁਹਾਨੂੰ ਪੂਰੀ ਵੀਡੀਓ ਦੇਖਣੀ ਪਏਗੀ। ਜੇ ਤੁਹਾਨੂੰ ਕੋਈ ਵੀ ਚੀਜ਼ ਨਹੀਂ ਸਮਝ ਲੱਗੀ ਤਾਂ ਤੁਸੀਂ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ ਜਾਂ ਥੱਲੇ ਸਾਡਾ WhatsApp। ਜੇ ਇੱਦਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਚਲੋ ਜੀ, ਦੇਖਦੇ ਹਾਂ ਕਿ Fascicolo Sanitario ਦੇ ਵਿੱਚ ਅਸੀਂ ਕੀ ਕੁਝ ਕਰ ਸਕਦੇ ਹਾਂ ਅਤੇ ਕਿੱਦਾਂ ਕਰ ਸਕਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਸਪਿਡ ਦੀ I D ਚਾਹੀਦੀ ਹੈ। ਜਿਸ ਬੰਦੇ ਨੇ ਆਪਣੇ ਡਾਕੂਮੈਂਟ ਜਾਂ ਕੋਈ ਵੀ ਅਪੋਇੰਟਮੈਂਟ ਬੁੱਕ ਕਰਨੀ ਜਾਂ ਕੋਈ ਵੀ ricetta download ਕਰਨਾ ਜਾਂ ਕੋਈ ਵੀ ਰਿਪੋਰਟ ਕੱਢਣੀ, ਉਹ ਬੰਦੇ ਦੀ ਸਪਿਡ ਦੀ I D ਚਾਹੀਦੀ। ਉਹ ਲੈ ਕੇ ਇੱਥੇ ਹੀ ਖੋਲ੍ਹਣਾ Fascicolo Sanitario, Google 'ਤੇ ਜਾ ਕੇ ਲਿਖੋਗੇ, ਪਹਿਲੇ ਨੰਬਰ 'ਤੇ ਤੁਹਾਨੂੰ ਮਿਲ ਜਾਣਾ। ਉਸ ਤੋਂ ਬਾਅਦ ਤੁਸੀਂ ਜਾ ਕੇ ਸਿੱਧਾ ਸਪਿਡ ਦੇ ਨਾਲ ਐਂਟਰ ਹੋ ਜਾਣਾ। ਫਿਰ ਇੱਥੇ Entra con SPID, ਤੁਸੀਂ ਇਹ ਕੋਡ ਸਕੈਨ ਕਰੋਗੇ ਤਾਂ ਆਪਣੇ ਫੋਨ ਦੇ ਨਾਲ ਤੁਹਾਨੂੰ ਸਿੱਧਾ ਐਂਟਰ ਕਰ ਦੇਣਗੇ। ਇੱਕ ਵਾਰੀ ਤੁਸੀਂ ਐਂਟਰ ਹੋ ਗਏ, ਹੁਣ ਤੁਸੀਂ ਆਪਣੇ ਮੈਡੀਕਲ ਲਾਈਨ ਦੇ ਕੋਈ ਵੀ ਰਿਪੋਰਟ ਜਾਂ ਕੋਈ ਵੀ ricetta ਜਿਹੜੇ ਡਾਕਟਰ ਨੇ ਤੁਹਾਨੂੰ ਬਣਾ ਕੇ ਦਿੱਤਾ ਹੈ, ਤੁਸੀਂ ਉਹਨੂੰ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਉਹਨੂੰ ਉਹਦੀ ਖੋਲ੍ਹਿਆ, ਇਹ ਸਭ ਤੋਂ ਉੱਪਰ ਆਉਂਦਾ ਪਿਆ Visualizza e ritira। ਤੁਸੀਂ ਇਹਨੂੰ ਖੋਲ੍ਹੋਗੇ, ਇੱਥੇ ਲਿਖਿਆ ਆਉਂਦਾ ਪਿਆ Documenti referti, documenti Covid diciannove, vaccinazioni, ricette e clinica। Download ਕਰਨੀ ਹੈ ਤਾਂ ਤੁਸੀਂ ਇੱਥੇ ਲਿਖੋਗੇ documenti referti 'ਤੇ ਕਲਿੱਕ ਕਰੋਗੇ। ਅੱਜ ਤੱਕ ਜਿੰਨੇ ਵੀ ਤੁਸੀਂ ਟੈਸਟ ਕਰਾਏ ਨੇ, ਕੋਈ ਲੈਬੋਰਟਰੀ 'ਚ ਕਰਾਇਆ ਜਾਂ ਕੋਈ ਵੀ ਉਹ ਸਕੈਨਿੰਗ ਕਰਾਈ, ਕੋਈ ਵੀ ਹੋਰ ਕਿਸੇ ਡਾਕਟਰ ਕੋਲ ਤੁਸੀਂ ਗਏ ਕਿ ਕੋਈ ਤੁਹਾਡੇ ਚੈੱਕਅਪ ਹੋਇਆ, ਉਹਦੀਆਂ ਸਾਰੀਆਂ ਰਿਪੋਰਟਾਂ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ। ਮੈਂ ਦੋ ਤਰੀਕ ਪੰਜਵੇਂ ਮਹੀਨੇ ਦੋ ਹਜ਼ਾਰ ਚੌਵੀ 'ਚ ਬਲੱਡ ਟੈਸਟ ਕਰਾਈ ਸੀ ਤਾਂ ਉਹਦੀ ਰਿਪੋਰਟ ਇੱਥੇ ਆ ਗਈ। ਤੁਸੀਂ ਇੱਥੇ ਕਰਨਾ ਡਾਊਨਲੋਡ scarica 'ਤੇ ਕਲਿੱਕ ਕਰਕੇ, ਉਸ ਤੋਂ ਬਾਅਦ ਤੁਸੀਂ avanti, ਤਾਂ ਇਹ ਫਾਈਲ ਤੁਹਾਨੂੰ ਡਾਊਨਲੋਡ ਹੋ ਜਾਏਗੀ।
ਦੇਖਾਂਗੇ ਕਿ ਕਿੱਦਾਂ ਤੁਸੀਂ ਆਪਣੇ ricette ਦੇਖ ਸਕਦੇ ਹੋ ਤੇ ਉਹਨਾਂ ਤੋਂ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਸਿੱਧਾ ਇੱਥੇ ਜਾਣਾ visualizza, ਜਿੱਥੇ ਲਿਖਿਆ ricette। ਇੱਥੇ ਦੇਖ ਸਕਦੇ ਹੋ, ਜਿਹੜੇ ਵੀ ਤੁਹਾਡੇ ਡਾਕਟਰ ਨੇ ਤੁਹਾਨੂੰ ricette ਦਿੱਤੇ ਨੇ ਅਜੇ ਤੱਕ, ਤੁਹਾਡੇ ਨਾਂ 'ਤੇ ਜਿੰਨੇ ਵੀ ricette ਬਣੇ ਨੇ, ਉਹ ਸਾਰੇ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਹੁਣ ਕੁਛ ਕੁ ricette, ਜਿਹਦੇ ricette ਤੁਸੀਂ prenotare ਕਰਤੇ ਨੇ, ਉਹਨਾਂ 'ਤੇ ਨਹੀਂ ਆਇਆ ਹੋਣਾ prenota, ਪਰ ਜਿਹੜੇ ਤੁਸੀਂ prenotare ਕਰਨੇ ਨੇ, ਉਹਨਾਂ 'ਤੇ ਲਿਖਿਆ ਹੁੰਦਾ prenota। ਵੇਖਿਓ, ਨਾਲ ਦੇ ਨਾਲ ਤੁਸੀਂ ਜਿਹੜਾ ricetta ਬਣਾਇਆ, ਤੁਸੀਂ ਉਹਨੂੰ ਡਾਊਨਲੋਡ ਵੀ ਕਰ ਸਕਦੇ ਹੋ, ਦੇਖ ਵੀ ਸਕਦੇ ਹੋ। ਹੁਣ ਜੇ ਮੈਂ ਆਹ ricette ਨੂੰ prenotare ਕਰਨਾ ਹੈ ਕਿ ਮੈਂ ਆ ਅਸੀਂ ਆ ਗਏ ਹਾਂ prenota online, ਮਤਲਬ ਕਿ fascicolo sanitario, ਉਹਦੇ ਅੰਦਰ ਹੀ ਇੱਕ ਹੋਰ ਆਪਾਂ ਨੂੰ ਉਹਦੀ ਵੈਬਸਾਈਟ ਦਾ ਪੇਜ ਹੈ, ਉੱਤੇ ਸਾਨੂੰ ਸਿੱਧਾ ਟਰਾਂਸਫਰ ਕਰਤਾ ਉਹਨਾਂ ਨੇ। ਹੁਣ ਉਹਨੂੰ ਪੁੱਛੇਗਾ, ਤੁਸੀਂ ਹਾਂ prenotare ਕਰਨਾ ਚਾਹੁੰਦੇ ਹੋ? ਕਹਿਣਾ ਹਾਂਜੀ, conferma, ਅਸੀਂ ਕਰਨਾ ਚਾਹੁੰਦੇ ਹਾਂ। ਦੇਖੋ, ਡਿਟੇਲ ਮੰਗੀ ਉਹਨੇ ਕਿ ਕਿ ਫੋਨ ਨੰਬਰ ਹੋ ਗਿਆ, codice ricetta ਦੇ ਆਪਣੇ ਆਪ ਉਹਨਾਂ ਨੇ ਭਰਤਾ, ਫੋਨ ਨੰਬਰ ਹੋ ਗਿਆ ਅਤੇ ਈਮੇਲ I D. ਜੇ ਤੁਸੀਂ ਆਪਣੇ ਵਾਸਤੇ prenotare ਕਰਦੇ ਪਏ ਤਾਂ conferma ਕਰ ਦੇਣਾ, ਜੇ ਕਿਸੇ ਹੋਰ ਵਾਸਤੇ ਕਰਦੇ ਪਏ ਤਾਂ prenota per altri। ਅਸੀਂ ਕਰਾਂਗੇ conferma। ਇਹਨੂੰ ਤੁਸੀਂ ਬੰਦ ਕਰਦਾ। ਹੁਣ ਵੇਖਿਓ, ਹੁਣ provincia di Mantova ਦੇ ਵਿੱਚ ਅਸੀਂ prenotare ਕਰਨਾ ਚਾਹੁੰਦੇ ਹਾਂ ਅਤੇ ਇੱਥੇ ਅਸੀਂ ਮਾਨਤੋਵਾ ਭਰਤਾ। ਕਿਹੜੀ ਤਰੀਕ ਤੋਂ, ਜਿਹੜੀ ਅੱਜ ਦੀ ਤਰੀਕ ਹੈ। ਆਹ ਸਾਰੇ ਖੁੱਲ੍ਹ ਗਏ ਨੇ ਹੋਸਪਿਟਲ ਜਿੱਥੇ ਜਿੱਥੇ ਉਹਨਾਂ ਕੋਲ posto available ਹੈਗੀਆਂ ਨੇ ਇਸ ਟਾਈਮ। ਆ ਵੇਖਿਓ, ਇਹ ਵੀ ਬੋਰਗੋ ਮਾਨਤੋਵਾਨੋ ਦਾ, ਇਸ ਤਰ੍ਹਾਂ ਦਾ ਕਾ ਲਾਗੋ ਪਾਓਲੋ ਮਾਨਤੋਵੇ ਦਾ, ਆ ਬੋਰਗੋ ਵਿਰਜੀਲੀਓ ਦਾ। ਤੁਸੀਂ ਇੱਥੋਂ ਕੋਈ ਵੀ ਇੱਕ ਸਿਲੈਕਟ ਕਰਕੇ ਅਤੇ ਅੱਗੇ ਜਾ ਕੇ ਤੁਹਾਨੂੰ ਟਾਈਮਿੰਗ ਮਿਲ ਜੇਗੀ, ਕੋਈ ਕਿਹੜੇ ਟਾਈਮ 'ਤੇ ਉੱਥੇ ਬੁੱਕ ਕਰਨਾ ਚਾਹੁੰਦੇ ਹੋ। ਟਾਈਮਿੰਗ ਇੱਧਰ ਲਿਖਿਆ ਕਿਹੜੀ ਕਿਹੜੀ ਡੇਟ 'ਤੇ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਮਤਲਬ ਉਹਨਾਂ ਕੋਲ ਅਵੇਲੇਬਲ ਹੈਗੀਆਂ। ਇੱਧਰਲੇ ਪਾਸੇ ਨਾਲ ਟਾਈਮਿੰਗ ਵੀ ਦਿੱਤੀ ਹੈ, ਸੱਤ ਵਜੇ ਪੰਤਾਲੀ ਮਿੰਟ 'ਤੇ, ਸੱਤ ਪਚਵੰਜਾ 'ਤੇ, ਅੱਠ ਪੰਜ 'ਤੇ। ਜਿੱਥੇ ਤੁਸੀਂ prenotare ਕਰਨਾ ਚਾਹੁੰਦੇ ਹੋ, ਉੱਥੇ ਕਲਿੱਕ ਕਰਕੇ ਤੁਸੀਂ verifica e conferma ਕਰ ਦੇਣਾ। ਉਸ ਤੋਂ ਬਾਅਦ ਇੱਥੇ ਕਲਿੱਕ ਕਰਕੇ conferma lettura ਤੇ conferma ਕਰ ਦੇਣਾ, ਤੁਹਾਡੀ ਅਪੋਇੰਟਮੈਂਟ ਬੁੱਕ ਹੋ ਗਈ। ਹੁਣ ਤੁਸੀਂ ਇੱਥੇ ਆਪਣੇ ਆਪ ਨੂੰ ਈਮੇਲ ਵੀ ਸੈਂਡ ਕਰ ਸਕਦੇ ਹੋ, ਇਹਨੂੰ ਡਾਊਨਲੋਡ ਵੀ ਕਰ ਸਕਦੇ ਹੋ। ਜੇ ਇਸ ਵੀਜ਼ੇ ਦਾ ਕੁਛ ਪੇਮੈਂਟ ਲੱਗਣੀ ਤਾਂ ਤੁਸੀਂ ਉੱਥੇ ਜਾ ਕੇ ਇੱਥੇ ਕਲਿੱਕ ਕਰਕੇ paga ਵੀ ਕਰ ਸਕਦੇ ਹੋ।